ਪੰਜਾਬ ਦੇ ਸਿਹਤ ਅਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਬੀਤੇ ਦਿਨ ਗੁਰਦਾਸਪੁਰ ਪਹੁੰਚੇ ਨੇ। ਇਸ ਮੌਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਸਿਹਤ ਸੇਵਾਵਾਂ ਦਾ ਜਾਇਜ਼ਾ ਲਿਆ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਭਾਜਪਾ ਨੇ ਸਿਲੈਕਟ ਕੀਤੇ ਹੋਏ ਬੰਦਿਆਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਮਿਲਵਾਇਆ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਆਪ ਖੁਦ ਚੱਲ ਕੇ ਜਾਣਾ ਚਾਹੀਦਾ ਸੀ ਅਤੇ ਹਵਾਈ ਦੇ ਦੌਰੇ ਨਾਲ ਅਸਲੀਅਤ ਪਤਾ ਨਹੀਂ ਲੱਗਦੀ। ਉਹਨਾਂ ਨੇ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਆਪਣੇ ਦੋ ਦੋ ਮੰਤਰੀਆਂ ਨੂੰ ਪਿੰਡਾਂ ਅੰਦਰ ਸਰਵੇ ਕਰਨ ਦੇ ਲਈ ਭੇਜਣਾ ਚਾਹੀਦਾ ਸੀ ਤਾਂ ਜੋ ਅਸਲ ਕੋਡ ਪਤਾ ਲੱਗ ਸਕੇ ਅਤੇ ਪੰਜਾਬ ਨੂੰ ਵੱਧ ਰਾਹਤ ਪੈਕੇਜ ਮਿਲ ਸਕਦਾ। ਇਸ ਦੇ ਨਾਲ ਉਹਨਾਂ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੋਦੀ ਸਾਹਿਬ ਅ, ਉਹਨਾਂ ਨੇ ਏਰੀਅਲ ਸਰਵੇ ਕੀਤਾ। ਉਹਨਾਂ ਨੇ ਆਪਣੀ ਪਾਰਟੀ ਦੇ ਨਾਲ ਮਿਲ ਕੇ ਕੁਝ ਸਿਲੈਕਟ ਬੰਦੇ ਬੁਲਾਏ ਸੀਗੇ। ਮੈਨੂੰ ਤਾਂ ਨਹੀਂ ਪਤਾ, ਸ਼ਾਇਦ ਤੁਸੀਂ ਪੱਤਰਕਾਰ ਹੋ, ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਕੋਈ ਇੱਦਾਂ ਦੇ ਬੰਦੇ ਜਿਨ੍ਹਾਂ ਦੇ ਮਕਾਨ ਗਿਰੇ ਸੀ, ਮੈਨੂੰ ਨਹੀਂ ਪਤਾ ਉਹਨਾਂ 'ਚ ਕਿੰਨੇ ਸੀ। ਅਤੇ ਜੇ ਉਹ ਜ਼ਮੀਨ 'ਤੇ ਜਾ ਕੇ ਖੁਦ ਦੇਖਦੇ ਜਾਂ ਆਪਣੇ ਮੰਤਰੀਆਂ ਨੂੰ ਭੇਜਦੇ ਵੀ ਉਹ ਇਕੱਲੇ ਇਕੱਲੇ ਘਰ ਕੇ, ਮੈਂ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਮੈਂ ਦੇਖ ਰਿਹਾ, ਮੈਂ ਵੀ ਮੰਤਰੀ ਹਾਂ, ਉਹਨਾਂ ਦੇ ਵੀ ਮੰਤਰੀ ਆ, ਉਹ ਵੀ ਇਹਨਾਂ ਲੋਕਾਂ ਦੀ ਪ੍ਰਧਾਨ ਮੰਤਰੀ ਆ, ਇਹਨਾਂ ਲੋਕਾਂ ਦੀ ਮੰਤਰੀ ਹੈ। ਸੋ ਉਹਨਾਂ ਕੋਲੇ ਬਹੁਤ ਸਾਰੇ ਮੰਤਰੀ ਆ ਜੀ। ਮੈਂ ਕਹਿੰਦਾ ਘੱਟੋ ਘੱਟ ਦੋ ਦੋ ਮੰਤਰੀਆਂ ਦੀ ਡਿਊਟੀ ਲਾਉਂਦੇ ਵੀ ਉਹ ਹਰ ਪਿੰਡ ਵਿੱਚ, ਹਰ ਏਰੀਏ ਦੇ ਵਿੱਚ ਜਾ ਕੇ ਦੇਖਣ, ਅਤੇ ਫਿਰ ਮੈਨੂੰ ਲੱਗਦਾ ਵੀ ਉਹ ਮਤਲਬ ਸੋਲਾਂ ਸੌ ਨਹੀਂ, ਉਹ ਸੋਲਾਂ ਹਜ਼ਾਰ ਵੀ ਨਹੀਂ, ਉਹ ਸ਼ਾਇਦ ਕਹਿਣਗੇ ਵੀ ਇੱਥੇ ਤਾਂ ਇੱਕ ਲੱਖ ਸੱਠ ਹਜ਼ਾਰ ਕਰੋੜ ਦੀ ਲੋੜ ਹੈ। ਅਤੇ ਫਿਰ ਉਹ ਪੈਕੇਜ ਵੀ ਪ੍ਰੋਪਰ ਦੇਣਗੇ ਔਰ ਉਹ ਲੋਕਾਂ ਤੱਕ ਮਦਦ ਵੀ ਜਿਹੜੀ ਹੈਗੀ ਆ ਪਹੁੰਚੇਗੀ। ਇਸ ਵੇਲੇ ਉਹਨਾਂ ਨੂੰ ਉਹਨਾਂ ਨੂੰ ਚਾਹੀਦਾ ਸੀਗਾ ਇੱਕ ਹੀਲਿੰਗ ਟੱਚ ਦੇਣ ਆਏ ਸੀ। ਉਹਨਾਂ ਦੇ ਜਿਹੜੇ ਪਹਿਲਾਂ ਮੰਤਰੀ ਆਏ ਸੀ, ਉਹਨਾਂ ਦੀ ਤਾਂ ਬਿਆਨ ਜਿਹੜਾ ਬਿਆਨਬਾਜ਼ੀ ਬਹੁਤ ਨਿੰਦਣਯੋਗ ਸੀ। ਔਰ ਪ੍ਰਧਾਨ ਮੰਤਰੀ ਜੀ ਤੋਂ ਸਾਨੂੰ ਉਮੀਦ ਸੀ ਔਰ ਅਸੀਂ ਬੈਟਰ ਸੋਚਦੇ ਸੀਗੇ ਵੀ ਉਹ ਕਰਨਗੇ ਉਹ, ਅਤੇ ਉਹਨਾਂ ਦੀ ਘੱਟੋ ਘੱਟ ਦਿਲਾਸਾ ਦੇ ਕੇ ਜਾਂਦੇ ਲੋਕਾਂ ਨੂੰ, ਪਿੰਡਾਂ 'ਚ ਜਾਂਦੇ ਘੱਟੋ ਘੱਟ ਪੰਜ ਸੱਤ ਦਸ ਪਿੰਡਾਂ, ਸਾਰਿਆਂ 'ਚ ਨਹੀਂ ਜਾ ਸਕਦੇ, ਪ੍ਰਧਾਨ ਮੰਤਰੀ ਬਿਜ਼ੀ ਹੁੰਦੇ ਆ। ਅਤੇ ਉੱਥੇ ਇੱਕ ਸਟੇਜ ਮੈਨੇਜ ਦੀ ਬਜਾਏ ਜੇ ਉਹ ਪੰਜ ਸੱਤ ਪਿੰਡਾਂ 'ਚ ਲੋਕਾਂ ਦੇ ਘਰਾਂ 'ਚ ਜਾ ਕੇ ਆਉਂਦੇ ਤਾਂ ਉਹਦਾ ਮੈਸੇਜ ਵੀ ਠੀਕ ਜਾਂਦਾ ਅਤੇ ਉਹਨਾਂ ਨੂੰ ਅੰਦਾਜ਼ਾ ਵੀ ਹੁੰਦਾ ਵੀ ਜਿਹੜਾ ਫਸਲ ਨਹੀਂ ਗਈ, ਖੇਤ ਵੀ ਗਿਆ ਨਾਲ, ਮਤਲਬ ਸਮਾਨ ਨਹੀਂ ਖਰਾਬ ਹੋਇਆ, ਘਰ ਵੀ ਗਿਆ ਨਾਲ, ਜਿਹੜਾ ਪਸ਼ੂ ਹੈ ਉਹ ਵੀ ਉਹਨਾਂ ਦੇ ਫੈਮਿਲੀ ਮੈਂਬਰ ਦੀ ਤਰ੍ਹਾਂ ਹੁੰਦੇ, ਇੱਕ ਆਮਦਨ ਦਾ ਸਾਧਨ ਹੁੰਦਾ ਅਤੇ ਉਹ ਵੀ ਗਿਆ। ਜੇ ਕੋਈ ਬਚਿਆ ਹੈਗਾ ਪੰਜਾਬੀਆਂ ਕੋਲ ਤਾਂ ਬਾਬੇ ਨਾਨਕ ਦੀ ਦੇਣ ਹੈ, ਚੜ੍ਹਦੀ ਕਲਾ ਦੀ ਫੀਲਿੰਗ ਔਰ ਇੱਕ ਜਿਹੜੀ ਹੈਗੀ ਆ ਤੁਸੀਂ ਕਹਿ ਲਓ ਕਿ ਇੱਕ ਹਿੰਮਤ, ਹੌਸਲਾ ਬਚਿਆ ਹੋਇਆ। ਔਰ ਖਾਸ ਕਰਕੇ ਮੈਂ ਉਹਨਾਂ ਪੰਜਾਬੀਆਂ ਦਾ, ਦੇਸ਼ ਵਿਦੇਸ਼ 'ਚ ਰਹਿੰਦਿਆਂ ਦਾ ਧੰਨਵਾਦ ਕਰਦਾ ਜਿਹੜੇ ਜਿਨ੍ਹਾਂ ਨੇ ਪੰਜਾਬ ਨੂੰ ਦੁਬਾਰਾ ਖੜ੍ਹਾ ਕਰ ਦਿੱਤਾ। ਉਹਨਾਂ ਨੇ ਇਹਨਾਂ ਲੋਕਾਂ ਨੂੰ ਮਤਲਬ ਕਿ ਨਿਰਾਸ਼ ਨਹੀਂ ਹੋਣ ਦਿੱਤਾ, ਉਦਾਸ ਨਹੀਂ ਹੋਣ ਦਿੱਤਾ। ਬਾਕੀ ਜਗ੍ਹਾ 'ਤੇ ਤਾਂ ਕੀ ਹੁੰਦਾ ਕਿ ਜਿਹੜਾ ਪੋਸਟ ਟਰੋਮੈਟਿਕ ਜਿਹੜਾ ਹੁੰਦਾ ਨਾ ਜੀ, ਪੋਸਟ ਟਰੋਮੈਟਿਕ ਸਟ੍ਰੈਸ ਸਿੰਡਰੋਮ ਕਹਿੰਦੇ ਆ ਉਹਨੂੰ, ਲੋਕ ਡਿਪਰੈਸ਼ਨ ਚਲੇ ਜਾਂਦੇ ਆ, ਐਂਗਜ਼ਾਇਟੀ ਨਿਊਰੋਸਿਸ ਹੋ ਜਾਂਦੇ ਆ, ਸੁਸਾਈਡ ਸ਼ੁਰੂ ਹੋ ਜਾਂਦੇ ਆ। ਇਹ ਬਾਬੇ ਨਾਨਕ ਦੀ ਕਿਰਪਾ ਕਿ ਅਸੀਂ ਇਸ ਤੋਂ ਬਚੇ ਹੋਏ ਹਾਂ। ਲੇਕਿਨ ਸਰਕਾਰ ਦਾ ਫਰਜ਼ ਬਣਦਾ, ਕੇਂਦਰ ਸਰਕਾਰ ਦਾ, ਕਿ ਉਹ ਸੋਚੇ ਜਿਹੜਾ ਪਾਣੀ ਹੈ ਇਹ ਪੰਜਾਬ ਦੇ ਮੀਂਹ ਨਾਲ ਨਹੀਂ ਹੜ੍ਹ ਆਏ, ਇਹ ਇਹ ਪਾਣੀ ਆਇਆ ਹਿਮਾਚਲ ਤੋਂ, ਇਹ ਪਾਣੀ ਆਇਆ ਜੰਮੂ ਕਸ਼ਮੀਰ ਤੋਂ, ਇਹਨਾਂ ਨੇ ਜਿਵੇਂ ਵੱਡੇ ਡੈਮ ਬਣਾਏ ਹੋਏ ਆ, ਇਹਨਾਂ ਦੀ ਬਿਹਤਰ ਮੈਨੇਜਮੈਂਟ ਕਿੱਦਾਂ ਕਰਨੀ ਆ, ਜਿਹੜੇ ਦਰਿਆ ਆ ਇਹਨਾਂ ਦੀ ਕਪੈਸਿਟੀ ਕਿੱਦਾਂ ਵਧਾਉਣੀ ਆ। ਰਣਜੀਤ ਸਾਗਰ ਡੈਮ ਇੱਕ ਹੈ, ਪੌਂਗ ਡੈਮ ਇੱਕ ਹੈ, ਭਾਖੜਾ ਡੈਮ ਇੱਕ ਹੈ। ਸਾਡੇ ਕੋਲੇ ਜਿਵੇਂ ਹਰੀਕੇ ਪੱਤਣ ਹੈ, ਜਿੰਨੀ ਕਪੈਸਿਟੀ ਹਰੀਕੇ ਪੱਤਣ ਦੀ ਹੈ, ਛੋਟੇ ਛੋਟੇ ਪੱਤਣ ਬਣਾ ਕੇ ਉਹਨਾਂ ਦੀ ਕਪੈਸਿਟੀ ਭਾਖੜਾ ਜਿੰਨੀ ਕਰ ਸਕਦੇ ਹਾਂ। ਰਣਜੀਤ ਸਾਗਰ ਇੱਕ ਦੀ ਬਜਾਏ ਪੰਜਾਹ ਬਣਾਵਾਂਗੇ ਆਪਾਂ। ਮਕੌੜਾ ਪੱਤਣ 'ਤੇ ਜਿਵੇਂ ਜਿਵੇਂ ਤੁਹਾਡਾ ਹੁਣ ਆਪਾਂ ਕਹਿੰਦੇ ਜੀ ਹਰੀਕੇ ਪੱਤਣ, ਮਕੌੜਾ ਪੱਤਣ 'ਚ ਉਹ ਬਰਾਜ ਥੋੜ੍ਹੀ ਬਣਿਆ ਹੋਇਆ, ਉੱਥੇ ਬਰਾਜ ਬਣਾਉਣ ਦੀ ਲੋੜ ਹੈ। ਇਹੋ ਜਿਹੇ ਦਸ ਬਣਾਉਣ ਦੀ ਲੋੜ ਹੈ। ਚਾਹੇ ਜਿਹਦੇ ਆਪਾਂ ਹਾਈਵੇ ਵਾਸਤੇ, ਏਅਰਪੋਰਟ ਵਾਸਤੇ, ਮੋਲ ਬਣਾਉਣ ਵਾਸਤੇ ਆਪਾਂ ਜ਼ਮੀਨਾਂ ਐਕਵਾਇਰ ਕਰ ਸਕਦੇ ਹਾਂ, ਤਾਂ ਆਪਾਂ ਇਹ ਪੱਤਣ ਬਣਾਉਣ ਲਈ ਵੀ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕਰ ਸਕਦੇ ਹਾਂ, ਉੱਥੇ ਉਹ ਫਿਸ਼ਰੀਜ਼ ਕਰ ਸਕਦੇ ਹਾਂ। ਆਪਾਂ ਜੰਗਲ ਲਾਉਣ ਦੀ ਲੋੜ ਹੈ ਜੀ ਆਪਾਂ ਨੂੰ। ਜੇ ਆਪਾਂ ਫਸਲ ਮਰ ਜਾਂਦੀ ਹੈ, ਜੰਗਲ ਤਾਂ ਨਹੀਂ ਮਰਨਗੇ ਨਾ ਜੀ। ਅਤੇ ਉਹਦੇ ਜੰਗਲ ਦੇ ਵਿੱਚ ਪਾਣੀ ਖੜ੍ਹਾ ਰਹੇ ਹਫ਼ਤਾ ਦਸ ਦਿਨ, ਕੁਛ ਨਹੀਂ ਹੁੰਦਾ ਜੀ ਸਫੈਦਿਆਂ ਨੂੰ, ਕੁਛ ਨਹੀਂ ਹੁੰਦਾ ਅਰਜਨ ਨੂੰ, ਬੜੇ ਦਰੱਖਤ ਆ ਜਿਹੜੇ ਪਾਣੀ 'ਚ ਖੜ੍ਹੇ ਹੁੰਦੇ ਆ। ਅਤੇ ਇਹ ਸਰਕਾਰ ਦੀ ਮਦਦ ਨਾਲ ਹੋ ਸਕਦਾ ਕਿ ਉਹਨਾਂ ਨੂੰ ਪੰਜ ਸੱਤ ਸਾਲ ਲਈ ਸਪੋਰਟ ਕਰਨ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਕਰੋਪ ਦੀ ਹੈਗੀ ਆ, ਜਿਹੜੇ ਉਹਨਾਂ ਨੂੰ ਜੰਗਲਾਂ ਤੋਂ ਆਮਦਨ ਹੋਣੀ ਸ਼ੁਰੂ ਹੋ ਜਾਏਗੀ। ਆਪਾਂ ਨੂੰ ਜੋ ਸਾਨੂੰ ਬਾਬੇ ਨਾਨਕ ਨੇ ਖੇਤੀ ਸਿਖਾਈ ਸੀ, ਉਹੋ ਜਿਹੀ ਖੇਤੀ ਕਰਨ ਦੀ ਲੋੜ ਹੈ। ਉਹਨਾਂ ਨੇ ਹਮੇਸ਼ਾ ਜਿਹੜਾ ਤਪ ਕੀਤਾ ਜੰਗਲਾਂ 'ਚ ਬਹਿ ਕੇ ਕੀਤਾ, ਸਾਨੂੰ ਜੰਗਲਾਂ ਦੀ ਲੋੜ ਹੈ ਤਾਂ ਕਿ ਜਿਹੜੇ ਪਹਾੜ ਰੁੜਨ ਤੋਂ, ਤਾਂ ਜੇ ਜੰਗਲ ਹੋਣਗੇ ਤਾਂ ਪਹਾੜ ਨਹੀਂ ਰੁੜਨਗੇ, ਤਾਂ ਫਿਰ ਤੁਹਾਡੇ ਕਲਾਊਡ ਬਰਸਟ ਨਹੀਂ ਹੋਣਗੇ। ਇਹ ਪ੍ਰਧਾਨ ਮੰਤਰੀ ਦਾ ਫਰਜ਼ ਬਣਦਾ ਕਿ ਸਾਰੇ ਸੂਬਿਆਂ ਨੂੰ ਲੈ ਕੇ ਬੈਠੇ ਔਰ ਇੱਕ ਸਟ੍ਰੈਟਜੀ ਬਣਾਵੇ ਵੀ ਹੜ੍ਹਾਂ ਦੀ ਰੋਕਥਾਮ ਕਿਵੇਂ ਕਰਨੀ ਆ, ਜੇ ਪਾਣੀ ਆ ਜਾਏ ਤਾਂ ਉਹਦਾ ਕੀ ਬੰਦੋਬਸਤ ਕਰਨਾ, ਜੇ ਹੋਵੇ ਤਾਂ ਲੋਕ ਨਹੀਂ ਡੁੱਬਣੇ ਚਾਹੀਦੇ ਉਹਦੇ, ਜਿਹੜੇ ਜਿਹੜਾ ਜਿਹੜਾ ਦਰਿਆ ਦਾ ਉਹਦੇ ਉਹਦੀ ਸਾਨੂੰ ਦਰਿਆਵਾਂ ਦੀ ਸਾਨੂੰ ਇੱਜ਼ਤ ਕਰਨੀ ਪਏਗੀ। ਉਹਨਾਂ ਦੇ ਨਾਲ ਦਰਿਆ ਦਾ ਰਿਵਰ ਬੈੱਡ ਜਿਹੜਾ ਹੈਗਾ, ਇਨਰ ਬੰਦ, ਆਊਟਰ ਬੰਦ, ਆਊਟਰ ਮੋਸਟ ਬੰਦ, ਪਾਪੂਲੇਸ਼ਨ ਉਸ ਤੋਂ ਬਾਹਰ ਹੋਏਗੀ, ਮਵੇਸ਼ੀ ਉਸ ਤੋਂ ਬਾਹਰ ਹੋਣਗੇ, ਉੱਥੇ ਤੱਕ ਪਾਣੀ ਨਹੀਂ ਪਹੁੰਚਣਾ ਚਾਹੀਦਾ। ਇਹ ਪਲੈਨਿੰਗ ਕਰਕੇ ਕੇਂਦਰ ਦਾ ਕੰਮ ਹੈ, ਕੇਂਦਰ ਕਰ ਸਕਦਾ ਹੈ।
ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।